ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਲੜਕਾ ਆਪਣੇ ਮਾਤਾ-ਪਿਤਾ ਨਾਲ ਰਹਿੰਦਾ ਸੀ। ਇਹ ਲੜਕਾ ਦਿਲ ਦਾ ਸਾਫ਼ ਤੇ ਸੁਪਨਿਆਂ ਨਾਲ ਭਰਿਆ ਹੋਇਆ ਸੀ। ਕਈ ਸਾਲ ਬਾਅਦ ਉਹ ਆਪਣੇ ਦਾਦਾ ਜੀ ਦੇ ਪਿੰਡ ਗਿਆ, ਜੋ ਇੱਕ ਖੇਤ ਵਿਚਕਾਰੇ ਵਸਿਆ ਹੋਇਆ ਸੀ। ਦਾਦਾ ਜੀ ਨਾਲ ਲੜਕੇ ਦੀ ਬਹੁਤ ਬਣਦੀ ਸੀ। ਸਾਰਾ ਦਿਨ ਉਹ ਦਾਦਾ ਜੀ ਨਾਲ ਗੱਲਾਂ ਕਰਦਾ, ਖੇਡਦਾ ਤੇ ਪਿੰਡ ਦੀਆਂ ਗਲੀਆਂ ਵਿੱਚ ਘੁੰਮਦਾ। ਇੱਕ ਦਿਨ ਖੇਤ ਵਿੱਚ ਦਾਦਾ ਜੀ ਨਾਲ ਬੈਠ ਕੇ ਲੜਕੇ ਨੇ ਕਿਹਾ, "ਦਾਦਾ ਜੀ, ਮੈਂ ਵੱਡਾ ਹੋ ਕੇ ਬਹੁਤ ਵੱਡਾ ਆਦਮੀ ਬਣਾਂਗਾ। ਮੈਂ ਜ਼ਿੰਦਗੀ ਵਿੱਚ ਸਫਲਤਾ ਹਾਸਲ ਕਰਨਾ ਚਾਹੁੰਦਾ ਵਾਂ। ਕੋਈ ਰਾਜ਼ ਦੀ ਗੱਲ ਦੱਸੋ ਜਿਸ ਨਾਲ ਮੈਂ ਕਾਮਯਾਬ ਹੋ ਸਕਾਂ।" ਦਾਦਾ ਜੀ ਮੁਸਕਰਾ ਕੇ ਬੋਲੇ, "ਬੇਟਾ, ਜ਼ਰੂਰ ਦੱਸਾਂਗਾ, ਪਰ ਸਬਕ ਸਿੱਖਣ ਲਈ ਤੈਨੂੰ ਮੇਰੇ ਨਾਲ ਥੋੜ੍ਹਾ ਸਫ਼ਰ ਕਰਨਾ ਪਵੇਗਾ।" ਅਗਲੇ ਦਿਨ ਦਾਦਾ ਜੀ ਲੜਕੇ ਨੂੰ ਨੇੜੇ ਦੀ ਨਰਸਰੀ 'ਤੇ ਲੈ ਗਏ, ਜਿੱਥੇ ਛੋਟੇ-ਛੋਟੇ ਪੌਦੇ ਵਿਕਦੇ ਸਨ। ਉੱਥੇ ਉਹਨਾਂ ਨੇ ਦੋ ਨਿੱਕੇ ਜਿਹੇ ਪੌਦੇ ਖਰੀਦੇ ਤੇ ਘਰ ਵਾਪਸ ਆ ਗਏ। ਦਾਦਾ ਜੀ ਨੇ ਇੱਕ ਪੌਦਾ ਵੱਡੇ ਗਮਲੇ ਵਿੱਚ ਲਗਾਇਆ ਤੇ ਉਸ ਨੂੰ ਘਰ ਦੇ ਅੰਦਰ ਸੁਰੱਖਿਅਤ ਜਗ੍ਹਾ 'ਤੇ ਰੱਖ ਦਿੱਤਾ। ਦੂਜੇ ਪੌਦੇ ਨੂੰ ਉਹਨਾਂ ਨੇ ਘਰ ਦੇ ਬਾਹਰ ਖੁੱਲ੍ਹੇ ਆਸਮਾਨ ਹੇਠਾਂ ਲਗਾਇਆ, ਜਿੱਥੇ ਸੂਰਜ, ਮੀਂਹ, ਹਵਾ ਤੇ ਜਾਨਵਰਾਂ ਦਾ ਖ਼ਤਰਾ ਸੀ। ਦਾਦਾ ਜੀ ਨੇ ਲੜਕੇ ਨੂੰ ਪੁੱਛਿਆ, "ਬੇਟਾ, ਤੈਨੂੰ ਕੀ ਲੱਗਦਾ, ਇਹਨਾਂ ਵਿੱਚੋਂ ਕਿਹੜਾ ਪੌਦਾ ਅੱਗੇ ਜਾ ਕੇ ਵੱਡਾ ਤੇ ਮਜ਼ਬੂਤ ਹੋਵੇਗਾ?" ਲੜਕੇ ਨੇ ਸੋਚ ਕੇ ਕਿਹਾ, "ਦਾਦਾ ਜੀ, ਜਿਹੜਾ ਪੌਦਾ ਘਰ ਦੇ ਅੰਦਰ ਹੈ, ਉਹ ਵੱਡਾ ਹੋਵੇਗਾ। ਉਹ ਸਾਰੀਆਂ ਮੁਸੀਬਤਾਂ ਤੋਂ ਸੁਰੱਖਿਅਤ ਹੈ। ਬਾਹਰ ਵਾਲੇ ਪੌਦੇ ਨੂੰ ਤਾਂ ਸੂਰਜ ਦੀ ਤੇਜ਼ ਗਰਮੀ, ਤੂਫਾਨ, ਭਾਰੀ ਮੀਂਹ ਅਤੇ ਜਾਨਵਰਾਂ ਦਾ ਖ਼ਤਰਾ ਹੈ।" ਦਾਦਾ ਜੀ ਮੁਸਕਰਾ ਕੇ ਬੋਲੇ, "ਚੱਲ ਬੇਟਾ, ਦੇਖਦੇ ਆਂ ਕੀ ਹੁੰਦਾ ਹੈ।" 4 ਸਾਲ ਬਾਅਦ ਲੜਕਾ ਫਿਰ ਤੋਂ ਦਾਦਾ ਜੀ ਦੇ ਪਿੰਡ ਆਇਆ। ਦਾਦਾ ਜੀ ਨੂੰ ਮਿਲਣ ਤੋਂ ਬਾਅਦ ਉਸ ਨੇ ਫਿਰ ਸਵਾਲ ਕੀਤਾ, "ਦਾਦਾ ਜੀ, ਪਿਛਲੀ ਵਾਰ ਮੈਂ ਸਫਲਤਾ ਦਾ ਰਾਜ਼ ਪੁੱਛਿਆ ਸੀ, ਪਰ ਤੁਸੀਂ ਕੁਝ ਨਹੀਂ ਦੱਸਿਆ। ਹੁਣ ਤੁਹਾਨੂੰ ਦੱਸਣਾ ਪਵੇਗਾ।" ਦਾਦਾ ਜੀ ਨੇ ਹੱਸਦਿਆਂ ਹੋਇਆਂ ਕਿਹਾ, "ਚੱਲ ਪਹਿਲਾਂ ਉਹ ਪੌਦੇ ਵੇਖੀਏ ਜੋ ਅਸੀਂ ਕੁਝ ਸਾਲ ਪਹਿਲਾਂ ਲਾਏ ਸੀ।" ਦਾਦਾ ਜੀ ਲੜਕੇ ਨੂੰ ਉਸ ਜਗ੍ਹਾ 'ਤੇ ਲੈ ਗਏ ਜਿੱਥੇ ਘਰ ਦੇ ਅੰਦਰ ਪੌਦਾ ਰੱਖਿਆ ਸੀ। ਉਹ ਪੌਦਾ ਹੁਣ ਕਾਫ਼ੀ ਵੱਡਾ ਹੋ ਗਿਆ ਸੀ, ਪਰ ਨਾ ਤਾਂ ਉਸ ਦੀਆਂ ਟਾਹਣੀਆਂ ਜ਼ਿਆਦਾ ਮਜ਼ਬੂਤ ਸਨ, ਨਾ ਹੀ ਉਹ ਬਹੁਤ ਸਿਹਤਮੰਦ ਦਿਖਾਈ ਦਿੰਦਾ ਸੀ। ਫਿਰ ਉਹ ਬਾਹਰ ਵਾਲੇ ਪੌਦੇ ਵੱਲ ਗਏ। ਲੜਕੇ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਹ ਨਿੱਕਾ ਜਿਹਾ ਪੌਦਾ ਹੁਣ ਇੱਕ ਵੱਡਾ, ਸੰਘਣਾ ਤੇ ਮਜ਼ਬੂਤ ਦਰੱਖਤ ਬਣ ਚੁੱਕਾ ਸੀ। ਉਸ ਦੀਆਂ ਟਾਹਣੀਆਂ ਲੰਬੀਆਂ ਤੇ ਮਜ਼ਬੂਤ ਸਨ। ਦਾਦਾ ਜੀ ਨੇ ਲੜਕੇ ਵੱਲ ਵੇਖਿਆ ਤੇ ਪੁੱਛਿਆ, "ਹੁਣ ਦੱਸ ਬੇਟਾ, ਕਿਹੜਾ ਪੌਦਾ ਜ਼ਿਆਦਾ ਵੱਡਾ ਤੇ ਸਫਲ ਹੋਇਆ?" ਲੜਕੇ ਨੇ ਕਿਹਾ, "ਦਾਦਾ ਜੀ, ਬਾਹਰ ਵਾਲਾ ਪੌਦਾ, ਜੋ ਹੁਣ ਦਰੱਖਤ ਬਣ ਗਿਆ।" "ਪਰ ਇਹ ਕਿਵੇਂ ਸੰਭਵ ਹੋਇਆ? ਇਸ ਪੌਦੇ ਨੇ ਤਾਂ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ ਹੋਵੇਗਾ, ਫਿਰ ਵੀ ਇਹ ਇੰਨਾ ਵੱਡਾ ਕਿਵੇਂ ਬਣ ਗਿਆ?" ਦਾਦਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ, "ਬੇਟਾ, ਤੂੰ ਬਿਲਕੁਲ ਸਹੀ ਕਿਹਾ। ਜਿਹੜੇ ਪੌਦੇ ਨੇ ਬਾਹਰ ਮੁਸੀਬਤਾਂ ਦਾ ਸਾਹਮਣਾ ਕੀਤਾ, ਉਹ ਪੌਦਾ ਮੁਸੀਬਤਾਂ ਨਾਲ ਲੜਿਆ ਤੇ ਆਪਣੇ ਆਪ ਨੂੰ ਮਜ਼ਬੂਤ ਕੀਤਾ। ਅੱਜ ਉਹ ਇੱਕ ਵੱਡਾ ਦਰੱਖਤ ਬਣ ਗਿਆ, ਜੋ ਹੁਣ ਕਿਸੇ ਵੀ ਮੁਸੀਬਤ ਤੋਂ ਨਹੀਂ ਡਰਦਾ। ਪਰ ਜਿਹੜਾ ਪੌਦਾ ਘਰ ਦੇ ਅੰਦਰ ਸੁਰੱਖਿਅਤ ਸੀ, ਉਹ ਸਿਰਫ਼ ਥੋੜ੍ਹਾ ਜਿਹਾ ਹੀ ਵਧ ਸਕਿਆ, ਕਿਉਂਕਿ ਉਸ ਨੂੰ ਕਦੇ ਮੁਸੀਬਤਾਂ ਦਾ ਸਾਹਮਣਾ ਨਹੀਂ ਕਰਨਾ ਪਿਆ।" ਦਾਦਾ ਜੀ ਨੇ ਲੜਕੇ ਦੇ ਮੋਢਿਆਂ 'ਤੇ ਹੱਥ ਰੱਖਿਆ ਤੇ ਕਿਹਾ, "ਬੇਟਾ, ਜ਼ਿੰਦਗੀ ਵਿੱਚ ਵੀ ਇਹੀ ਗੱਲ ਲਾਗੂ ਹੁੰਦੀ ਆ। ਜੇ ਤੂੰ ਹਮੇਸ਼ਾ ਸੁਰੱਖਿਅਤ ਤੇ ਆਰਾਮਦਾਇਕ ਜ਼ਿੰਦਗੀ ਜਿਊਣ ਦੀ ਕੋਸ਼ਿਸ਼ ਕਰੇਗਾ, ਤਾਂ ਤੂੰ ਉਨਾ ਨਹੀਂ ਵਧ ਸਕਦਾ ਜਿੰਨਾ ਤੂੰ ਵਧਣਾ ਚਾਹੁੰਦਾ ਵਾਂ। ਪਰ ਜੇ ਤੂੰ ਮੁਸੀਬਤਾਂ ਦਾ ਸਾਹਮਣਾ ਕਰੇਗਾ, ਸੰਘਰਸ਼ ਨਾਲ ਡਟ ਕੇ ਲੜੇਗਾ, ਤਾਂ ਕੋਈ ਵੀ ਮੰਜ਼ਿਲ ਤੇਰੇ ਲਈ ਅਸੰਭਵ ਨਹੀਂ ਹੋਵੇਗੀ। ਮੁਸੀਬਤਾਂ ਤੇ ਰੁਕਾਵਟ ਸਾਨੂੰ ਕਮਜ਼ੋਰ ਨਹੀਂ, ਸਗੋਂ ਮਜ਼ਬੂਤ ਬਣਾਉਂਦੀਆਂ ਨੇ।" ਇਹ ਸੁਣ ਕੇ ਲੜਕੇ ਨੇ ਇੱਕ ਡੂੰਘਾ ਸਾਹ ਲਿਆ ਤੇ ਉਸ ਵੱਡੇ ਦਰੱਖਤ ਵੱਲ ਵੇਖਣ ਲੱਗਾ। ਦਾਦਾ ਜੀ ਦੇ ਸ਼ਬਦ ਉਸ ਦੇ ਦਿਮਾਗ ਵਿੱਚ ਘੁੰਮ ਰਹੇ ਸਨ। ਉਸ ਨੂੰ ਸਮਝ ਆ ਗਈ ਸੀ ਕਿ ਜ਼ਿੰਦਗੀ ਦੀਆਂ ਮੁਸੀਬਤਾਂ ਸਾਨੂੰ ਨਹੀਂ ਤੋੜਦੀਆਂ, ਸਗੋਂ ਸਾਨੂੰ ਸਫਲਤਾ ਦੇ ਰਾਹ 'ਤੇ ਅੱਗੇ ਵਧਣ ਦੀ ਤਾਕਤ ਦਿੰਦੀਆਂ ਨੇ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰੋ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।